ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਡਿਕਸ ਟਾਸਕ ਫੋਰਸ ਵੱਲੋਂ ਜੋ ਸਾਡਾ ਨਸ਼ਿਆ ਦੇ ਵਿਰੁੱਧ ਅਭਿਆਨ ਚੱਲ ਰਿਹਾ ਹੈ ਉਸੇ ਅਭਿਆਨ ਦੇ ਵਿੱਚ ਸਾਨੂੰ ਇੱਕ ਹੋਰ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਕੱਲ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਇਸ ਦੀ ਟੀਮ ਜੋ ਕਰਨਤਾਰੰਦੇ ਏਰੀਆ ਦੇ ਵਿੱਚ ਆਪਣੇ ਐਕਸ਼ਨ ਤੇ ਸੀ ਜਿਸ ਦੀ ਅਗਵਾਈ ਡੀਐਸਪੀ ਰਵੀ ਸ਼ੇਰ ਜੀ ਕਰ ਰਹੇ ਸੀ ਸੋ ਪਿੰਡ ਸੋਰਸਿੰਗ ਭਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀ ਸਿੰਘ ਉਰਫ ਜੋਬਨ ਪੁੱਤਰ ਮੁਖਤਿਆਰ ਸਿੰਘ ਪਿੰਡ ਕੋਟਲੀ ਸੁਰਸਿੰਗ ਥਾਣਾ ਭਿੱਖੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸ ਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ 25 ਰੌਂਦ 32 ਬੋਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਐਰੋਡਾਈਨੈਮਿਕ 스ਕੇਲਿੰਗ ਵੇਇੰਗ ਕਰਦੇ ਸੀ weight ਕਰਦੇ ਸੀ ਸੋ ਇਹ ਇਹ ਦੋਸ਼ੀ ਜੋ ਇਹ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਇੱਕ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀਆਂ ਦੇ ਵਿੱਚ ਰਿਕਵਰੀ ਹੋਣੀ ਉਹ ਐਨਟੀਐਫ ਦੇ ਲਈ ਇੱਕ ਸੀ ਸਾਡੇ ਪਾਸਿਕ ਸਾਡੀ ਕਬੱਡੀ ਸਫਲਤਾ ਸਰ ਇਹ ਪਤਾ ਲੱਗਾ ਕਿ ਉਹ ਲੈ ਕੇ ਆਇਆ ਸੀ ਕਿ ਕਿਤੇ ਅੱਗੇ ਹਾਂਜੀ ਇਹਦੀ ਇਹਦੀ ਅਜੇ ਪੁਸ਼ਕਿਸ ਜਾਰੀ ਹੈ ਅਜੇ ਅੱਜ ਨੂੰ ਮਾਨਯੋਗ ਜਸ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਇਹਦੀ ਪੁਸ਼ਕਿਸ ਤੋਂ ਅਗਲੀ ਜਿਹੜੀ ਜਿਹੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਜਾਂ ਅੱਗੇ ਕਿੰਨਾ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪੁੱਛਿਆ ਜਾਏ। ਇਹੀ ਪੱਟੀ ਮਾਫਲਾ ਦੇ ਵਿੱਚ ਡਰੋਨ ਦੇ ਜ਼ਰੀਏ ਪਾਕਿਸਤਾਨ ਵਿੱਚ ਕੋਈ ਹੁੰਦੀ ਆ ਉਸ ਦੇ ਨਾਲ ਵੀ ਇਹ ਕੰਮ ਕਰਦੇ ਕਿ ਬਾਰਡਰ ਰੇਂਜਰ ਬਿਲਕੁਲ ਜੀ ਇਸ ਗੱਲ ਨੂੰ ਰੋਲਡ ਆਊਟ ਨਹੀਂ ਕੀਤਾ ਜਾ ਸਕਦਾ ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਇਰੀਆ ਉਹ ਸਪਲਾਈ ਹੋ ਰਹੀ ਹੈ। ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਡਰੋਨ ਦੇ ਰਾਈਟ ਸੈਂਸਮੈਂਟ ਆਈ ਜਾ ਰਹੀ ਹੈ। ਇਹ ਕੰਮ ਕਰਦੇ ਜਿਹੜੇ ਰਿਪੋਰਟ ਹੈ। ਬੈਕੌਂਡ ਸੇ ਇਹ ਤਰ੍ਹਾਂ ਕੇਸ ਕਲੀਅਰ ਆਵਦਾ ਸੀ ਗਏ ਹੈ ਤੇ ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵਿਅਸ ਹਿਸਟਰੀ ਹੈ ਇਹਦੇ ਤੇ ਪਹਿਲਾਂ ਵੀ ਇੱਕ ਆ थाना ਪਕੀ ਇਵੈਂਟਰ ਦੇ ਵਿੱਚ 2024 ਦੇ ਵਿੱਚ ਤੇ ਕੇਸ ਰਿਸਟ ਹੋਇਆ ਜਿਹਦੇ ਵਿੱਚ ਲੜਾਈ ਝਗੜੇ ਦਾ ਕੇ 326 325 ਦੀਆਂ ਧਾਰਾਵਾਂ ਲੱਗੀਆਂ ਨਾਲ ਆਮ ਜੈਕਟ ਦੀ ਧਾਰਾ ਲੱਗੀ ਹੈ ਉਸ ਦੇ ਵਿੱਚ ਵੌਂਟਡ ਸੀ ਤੇ ਹਜੇ ਤੱਕ ਫੜਿਆ ਨਹੀਂ ਸੀ ਗਿਆ ਅਜੇ ਪੀਓ ਨਹੀਂ ਸੀ ਹੈਗਾ ਜੇ ਵੌਂਟਡ ਜਸਟ ਵੌਂਟਡ ਹੈ ਅਰੈਸਟ ਪੈਂਡਿੰਗ ਸੀ ਇਹਦੀ ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਨੂੰ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕਨਸਾਈਨਮੈਂਟ ਦੇ ਨਾਲ ਹੀ ਇਹਨੂੰ ਰਿਸਿਵ ਹੋਇਆ ਅਗਲਾ ਕੋਈ ਹੋਰ ਗੱਲ ਲਿਖਿਆ ਸੋ ਇਹਦੀ ਹਿਸਟਰੀ ਜਿਹੜੀ ਆ ਲੜਾਈ ਝਗੜਾ ਤੇ ਲੁੱਟਖੋਹਾਂ ਦੀ ਹਿਸਟਰੀ ਇਹਦੇ ਹੈ ਉਹ ਮੋਬਾਈਲ ਫੋਨ ਜਿਹੜਾ ਮਿਲਿਆ ਉਸ ਤੋਂ ਪਤਾ ਲੱਗ ਗਿਆ ਮੋਬਾਈਲ ਫੋਨ ਦੇ ਨੰਬਰ ਪਾਕਿਸਤਾਨ ਦੇ ਵਿੱਚ ਲਿੰਕਸ ਜੀ ਇਹ ਜੀ ਇਹ ਮੋਬਾਈਲ ਇਹਦਾ ਕਮਿਸੀ ਲੈ ਆ ਗਿਆ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗੱਲਾ ਵੀ ਉਸ ਕੋਰਡਿੰਗ ਅਗਲੀ ਤਫ਼ਤੀਸ਼ ਹੋਵੇਗਾ ਕਿੰਨਾ ਕਰਦਾ ਸੀ ਪਾਕਿਸਤਾਨ ਨੇ ਇਹ ਕੋਸਾ ਰੂਪ ਰੰਗ 14 ਕਰੋੜ ਰਾਂਡਰ ਕੀਤਾ ਜੀ ਅਜੇ ਇਸ ਚੀਜ਼ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਦੀ ਪੁੱਛਗਿੱਛ ਦੇ ਰਹੀ ਤੇ ਫਰਦਰ ਟੈਕਨੀਕਲ ਚ ਜਾਣਾ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹੈ ਸਰ ਇਲੈਕਟ੍ਰੋਨਿਕ ਪੰਡਾ ਮਿਲਿਆ ਲੱਗਦਾ ਉਸ ਤੋਂ ਵੀ ਛੋਟੀ ਛੋਟੀ ਮਾਤਰਾ ਦੇ ਵਿੱਚ ਕਿ ਸੇਲ ਕਰਦਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਨੂੰ ਨੇ ਰਿਵੀਲ ਕੀਤੀਆਂ ਨੇ ਜਿਹੜੀਆਂ ਤਫ਼ਤੀਸ਼ ਦੇ ਵਿੱਚ ਲੈ ਆਂਦੀਆਂ ਨੇ ਸਰ ਇਹ ਵੀ ਹੈ ਜੀ ਹੋਰ ਹੈ ਇਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ ਤਿੰਨ ਚਾਰ ਕਨਾਲ ਜ਼ਮੀਨ ਹੈ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡਨ ਜੋਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਵਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁਸ਼ਕਿਸ ਤੋਂ ਸਾਹਮਣੇ ਆਇਆ ਕਿ ਕੋ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਰ ਸਰ ਇਹ ਕਿੰਨੇ ਵਿਅਕਤੀ ਨੇ ਟੋਟਲੇ ਇਹਦੇ ਵਿੱਚ ਇੱਕ ਦੋ ਸ਼ੀ ਨੂੰ ਫੜਿਆ ਗਿਆ ਜੋ ਇਹਦੀ ਜੋ ਜਿਸ ਪਾਸੋਂ ਸਰੀਰ ਰਿਕਵਰੀ ਹੋਈ ਆ ਇਹਦੀ ਜਿਹੜੀ ਪੁਸ਼ਕਿਸ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਹੈ ਅਗਲੀ ਜਿਹੜੀ ਕੋ ਗੱਲ ਦੱਸੇਗਾ ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏ ਠੀਕ ਹੈ ਸਰ ਜਿਹੜੇ ਹੁੰਦੇ ਡਾਇਰੈਕਟ ਵਾਲੇ ਉਹ ਲੋਕ ਜਿਹੜੇ ਜਿਹੜੇ ਤੋਂ ਇਹ ਕਾਮ ਉਹਦੇ ਵਿੱਚ ਚੱਲ ਰਹੀ ਹੈ ਸਾਡੀ ਤਫਤੀਸ਼ ਉਹਦੇ ਵਿੱਚ ਚੱਲ ਰਹੀ ਹੈ